ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਸਾ ਇੱਕ ਤੁਕੇ ਚਾਰ।
ਹਾਂਜੀ, ਇਹ ਚੌਥਾ ਨਹੀਂ ਕਹਿਣਾ, ਚਾਰ ਹੀ ਉਚਾਰਨ ਕਰਨਾ।
ਸਰਪਨੀ ਤੇ ਉਪਰ ਨਹੀਂ ਬਲੀਆ।
ਸਰਪਨੀ, ਰਾਰਾ ਪੂਰਾ ਹੀ ਬੋਲਣਾ ਹੈ। ਸਰਪਨੀ ਤੇ, ਸਰਪਨੀ ਤੇ ਉੱਪਰ ਨਹੀਂ ਬਲੀਆ।
ਜਿਨ ਬ੍ਰਹਮਾ ਬਿਸਨ ਮਹਾਦੇਵ ਛਲੀਆ, ਮਾਰ ਮਾਰ ਸਰਪਣੀ।
ਜੈਨ ਬ੍ਰਹਮਾ ਬਿਸਨ, ਚਾਲ ਅਨੁਸਾਰ ਇੱਥੇ ਲਾ ਦਿਓ। ਮਹਾਦੇਵ ਛਲੀਆ।
ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ, ਜਿਨ ਤ੍ਰਿਭਾਵਨ ਡਸੀਅਲੇ।
ਜੈਨ ਇੱਥੇ ਯਮਕ ਲੱਗ ਜੇਗੀ। ਤ੍ਰਿਭਵਨ ਡਸੀਅਲੇ।
ਗੁਰ ਪ੍ਰਸਾਦ ਡੀਠੀ ਰਹਾਉ। ਸਰਪਣੀ ਸਰਪਣੀ ਕਿਆ ਕਹੋ ਭਾਈ।
ਸਰਪਣੀ ਨਾਣਾ ਲਾਈ ਜੰਨਾ, ਨੰਨਾ ਬੋਲ। ਸਰਪਨੀ ਸਰਪਨੀ।
ਸਰਪਣੀ ਸਰਪਣੀ ਕਿਆ ਕਹੋ ਭਾਈ, ਜਿਨ ਸਾਚ ਪਛਾਨਿਆ ਤਿਨ ਸਰਪਣੀ ਖਾਈ। ਸਰਪਣੀ ਤੇ ਆਨ ਛੂਛ ਨਹੀਂ ਅਵਰਾ, ਸਰਪਣੀ ਜੀਤੀ ਕਹਾ ਕਰੈ ਚਮਰਾ।
ਹੂੰ ਜਮਰਾ ਨਹੀਂ, ਜਮਰਾ ਨਹੀਂ, ਜਾਮ ਰਾ ਵੱਖਰਾ ਪਾਠ ਹੈ, ਜਮ ਰਾਜਾ ਅਰਥ ਹੋਏਗਾ।
ਜਮਰਾ।
ਸਰਪਨੀ ਜੀਤੀ ਕਹਾ ਕਰੈ ਜਾਮ ਰਾ।
ਇਹ ਸਰਪਣੀ ਤਾ ਕੀ ਕੀਤੀ ਹੋਈ, ਬਲ ਆਬਲ ਕਿਆ ਇਸ ਤੇ ਹੋਈ।
ਹਾਂ, ਅਬਲ ਨਹੀਂ ਕਹਿਣਾ ਇਸ ਨੂੰ, ਅਬਾਲ ਉਚਾਰਨ ਕਰਨਾ ਹੈ। ਬਾਲ ਅਬਾਲ ਕਿਆ ਇਸ ਤੇ ਹੋਈ।
ਇਹ ਬਸਤੀ ਤਾ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਆਸਾ ਕਹਾ ਸੁਆਨ ਕਉ ਸਿਮਰਿਤ ਸੁਨਾਏ, ਕਹਾ ਸਾਕਤ ਪਹਿ ਹਰ ਗੁਣ ਗਾਏ। RAM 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 ਰਮੇ ਰਮ ਰਹੀਆ।
ਹਾਂਜੀ, ਇਹ ਤੀਸਰੇ ਰਾਮ ਪਦ ਤੇ ਵਿਸਰਾਮ ਲਾ ਦੇਣਾ ਹੈ। ਰਾਮ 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 ਰਮੇ ਰਾਮ ਰਹੀਐ।
ਸਾਕਤ ਸਿਉ ਭੂਲ ਨਹੀਂ ਕਹੀਐ। ਰਹਾਉ। ਕਉਆ ਕਹਾ ਕਪੂਰ ਚਰਾਏ।
ਹਾਂ, ਚਰਾਏ ਪੋਲਾ ਹੀ ਬੋਲਣਾ ਹੈ। ਕਊਆ ਇੱਥੇ ਵਿਸਰਾਮ ਹੈ। ਕਊਆ ਕਹਾ ਕਪੂਰ ਚਰਾਏ।
ਕਹਿ ਬਿਸਿਅਰ ਕਉ ਦੂਧ ਪੀ ਆਏ।
ਕਉ
ਸਤ ਸੰਗਤ ਮਿਲ ਵਿਵੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਸਾਕਤ ਸੁਆਨ ਸਭ ਕਰੇ ਕਰਾਇਆ, ਜੋ ਧੁਰ ਲਿਖਿਆ ਸੋ ਕਰਮ ਸੋ ਕਰਮ ਕਮਾਇਆ। ਅੰਮ੍ਰਿਤ ਲੈ ਲੈ ਨੀਮ ਸਿੰਚਾਈ।
ਹਾਂ, ਸਿੰਚਾਈ ਕਸ ਕੇ ਹੀ ਬੋਲਣਾ।
ਕਹਿ ਕਬੀਰ ਕਹਿਤ ਕਬੀਰ ਉਆ ਕੋ ਸਹਿਜ ਨਾ ਜਾਈ।
ਕਹਿਤ ਕਬੀਰ।
ਵਾ ਕੋ ਸਹਿਜ ਨਾ ਜਾਈ। ਆਸਾ।
ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਿਹ ਰਾਵਨ ਘਰ ਖਬਰ ਨਾ ਪਾਈ। ਕਿਆ ਮਾਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਰਹਾਉ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਿਹ ਰਾਵਨ ਘਰ ਦੀਆ ਨ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਗੁਰਮਤਿ ਰਾਮੈ ਨਾਮ ਵਸਾਈ, ਅਸਥਿਰ ਰਹੈ ਨਾ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨਾ ਹੋਈ।
ਆਸਾ ਪਹਿਲਾ ਪੂਤ ਪਿਛੈਰੀ ਮਾਈ।
ਹਾਂ, ਪਿੱਛੇ ਰੀ ਇਹ ਵੱਖਰਾ ਪਾਠ ਕਰਨਾ ਹੈ। ਪਹਿਲਾ ਪੂਤ ਇੱਥੇ ਵਿਸਰਾਮ ਹੈ, ਪਿੱਛੇ ਰੀ ਮਾਈ।
ਗੁਰ ਲਾਗੋ ਚੇਲੇ ਕੀ ਪਾਈ।
ਗੁਰ ਲਾਗੋ ਚੇਲੇ ਕੀ ਪਾਈ।
ਏਕ ਅਚੰਭਉ ਸੁਨਹੁ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ।
ਚਰਾਵਤ ਪੋਲਾ ਹੀ ਉਚਾਰਨ ਕਰਨਾ ਹੈ। ਦੇਖਤ ਸਿੰਘ ਚਰਾਵਤ ਗਾਈ।
ਰਹਾਉ। ਜਲ ਕੀ ਮਛਲੀ ਤਰਵਰ ਬਿਆਈ।
ਬਿਆਈ ਵੀ ਪੋਲਾ ਬੋਲਣਾ ਹੈ, ਬਿਆਈ ਨਹੀਂ ਕਹਿ ਦੇਣਾ।
ਦੇਖਤ ਕੁਤਰਾ ਲੈ ਗਈ ਬਿਲਾਈ।
ਕੁਤਰਾ ਪੋਲਾ ਹੀ ਬੋਲਣਾ ਹੈ। ਦੇਖਤ ਕੁਤਰਾ ਲੈ ਗਈ ਬਿਲਾਈ।
ਦੇਖਤ ਕੁਤਰਾ ਲੈ ਗਈ ਬਿਲਾਈ। ਤਲੈ ਰੇ ਬੈਸਾ ਉਪਰ ਸੂਲਾ।
ਹਾਂ, ਸੂਲਾ ਥੋੜਾ ਜਿਹਾ ਦਰਮਿਆਨਾ ਜਿਹਾ ਬੋਲ ਦੇਣਾ।
ਤਲੇ ਰੇ ਬੈਸਾ ਉਪਰ ਸੂਲਾ, ਤਿਸ ਕੈ ਪੇੜ ਲੱਗੇ ਫਲ ਫੂਲਾ।
ਹਾਂਜੀ, ਫਲ ਫੂਲਾ।
ਘੋਰੈ ਚਰ ਭੈਸ ਚਰਾਵਣ ਜਾਈ।
ਘੋਰੈ ਚਰ, ਚਰ ਪਦ ਭਾਰਾ ਉਚਾਰਨ ਕਰਨਾ ਹੈ। ਭੈਸ ਚਰਾਵਨ ਜਾਈ, ਚਰਾਵਨ ਪੋਲਾ ਹੀ ਬੋਲਣਾ ਹੈ।
ਬਾਹਰ ਬੈਲ ਗੋਨ ਘਰ ਆਈ। ਕਹਿਤ ਕਬੀਰ ਜੋ ਇਸ ਪਦ ਬੂਝੈ, RAM ਕਰਮਤ ਤਿਸ ਸਭ ਕਿਛ ਸੂਝੈ।
ਰਾਮ ਰਮਤ ਤਿਸ ਸਭ ਕਿਛ ਸੂਝੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।